ਨੈਸ਼ਨਲ ਹਾਈਵੇ ਫਿਲੌਰ ਤੇ ਅੱਜ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ। ਲੁਧਿਆਣਾ ਵਾਸੀ ਵਿਜੇ ਨਾਮ ਵਿਅਕਤੀ ਮੋਟਰਸਾਈਕਲ ਤੇ ਸਫ਼ਰ ਕਰ ਰਿਹਾ ਸੀ, ਜਦੋਂ ਅਚਾਨਕ ਇੱਕ ਟਰੱਕ ਚਾਲਕ ਨੇ ਉਸ ਨੂੰ ਸਾਈਡ ਮਾਰਤੀ। ਟੱਕਰ ਕਾਰਨ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਸ ਦਾ ਜਬਾੜਾ ਅਤੇ ਸੱਜੇ ਪੈਰ ਵਿੱਚ ਫ੍ਰੈਕਚਰ ਆ ਗਿਆ। ਮੌਕੇ ਤੇ ਪਹੁੰਚੇ ਸੜਕ ਸੁਰੱਖਿਆ ਫੋਰਸ ਦੇ ਡਿਊਟੀ ਅਫਸਰ ਸਰਬਜੀਤ ਸਿੰਘ ਨੇ ਦੱਸਿਆ ਕਿ ਇੱਕ ਰਾਹਗੀਰ ਨੇ ਜ਼ਖਮੀ ਨੂੰ ਫੌਰੀ ਮਦਦ ਦਿੰਦੇ ਹੋਏ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ, ਜਿਸ ਦਾ ਉਸ ਦੀ ਜਾਨ ਬਚ ਗਈ। ਉਸ ਨੇ ਦੱਸਿਆ ਕਿ ਟਰੱਕ ਚਾਲਕ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਇਸ ਮਾਮਲੇ ਵਿੱਚ ਥਾਣਾ ਫਿਲੌਰ ਦੇ ਡਿਊਟੀ ਅਫਸਰ ਜਸਵਿੰਦਰ ਸਿੰਘ ਵੱਲੋਂ ਅਗਲੀ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਪਵਨ ਭਨੋਟ, ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਹ ਤਾਂ ਠੀਕ ਹੈ, ਕਰਦਾ ਮੈਂ। ਆਹ ਕਰਦੇ ਆ ਲੌਕ ਲੂਕ ਜਿਹਾ ਯਾਰ, ਕਿੱਥੋਂ ਆਉਣਾ ਇਹ? ਇੱਧਰਲੇ ਪਾਸੇ ਇਹਦੇ ਵਿੱਚ ਤਾਂ
ਉਹਦਾ ਨਿਕਲ ਗਿਆ ਕੌਸ਼ਲ, ਕੌਸ਼ਲ ਜਿਹਾ।
ਇਹ ਤਾਂ ਠੀਕ ਹੈ, ਕਰਦਾ ਮੈਂ। ਇਹ ਗੱਡੀ ਘੁੰਮ ਕੇ ਫੇਰ ਦੁਬਾਰਾ ਚੜ੍ਹੀ ਆ। ਜਲੰਧਰ ਸਾਈਡ ਤੋਂ ਆ ਰਹੀ ਸੀ, ਘੁਮਾ ਕੇ ਘੁੰਮ ਕੇ ਫਿਰ ਏਦਾਂ ਚੜ੍ਹੀ ਉੱਪਰ, ਫੇਰ ਦੁਬਾਰਾ ਚੜ੍ਹ ਗਈ।
ਤਾਂ ਭਰਾਵਾ ਮਾਰ ਦਿੰਦੀ ਹੁੰਦੀ ਕੁੱਟ ਕੁੱਟ ਕੇ, ਇੰਨਾ ਚੁੱਪ ਕਰ।
ਕੱਢ ਆਪਣੀ ਦਵਾਈ, ਕੱਢ ਲੈ ਵਿੱਚੋਂ। ਨਾਲੇ ਗੱਡੀ ਲੌਕ ਕਰ। ਇਹਦੇ ਵਿੱਚੋਂ ਆਪਣੀ ਆਰਸੀ, ਲਾਇਸੈਂਸ, ਆਪਣਾ ਪੈਸਾ ਧੇਲਾ ਸਾਰਾ ਕੱਢ ਕੇ ਆਪਣੇ ਕੋਲ ਰੱਖ। ਆ ਦੇ ਫੋਨ ਕਿੱਧਰ ਕਰਕੇ। ਆ ਫੋਨ, ਫੋਨ ਦੇ।
ਉਹਨਾਂ
ਇਸ ਐਕਸੀਡੈਂਟ ਸੰਬੰਧੀ ਸਾਨੂੰ MDT device ਤੋਂ ਵੀ ਮੈਸੇਜ ਆਇਆ ਸੀਗਾ, ਪਲੱਸ ਸਾਨੂੰ ਰਾਹਗੀਰ ਤੋਂ ਵੀ ਪਤਾ ਲੱਗ ਗਿਆ ਸੀਗਾ ਫੋਨ ਤੇ ਕਿ ਐਕਸੀਡੈਂਟ ਹੋਇਆ ਸੀ। ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਸਪਲੈਂਡਰ ਨੁਮਾ ਮੋਟਰਸਾਈਕਲ ਅਤੇ ਇੱਕ ਟਰੱਕ, ਉਹਦਾ ਐਕਸੀਡੈਂਟ ਹੋਇਆ ਸੀਗਾ, ਜੋ ਕਿ ਟਰੱਕ ਜਲੰਧਰ ਸਾਈਡ ਤੋਂ ਆ ਰਿਹਾ ਸੀ ਔਰ ਸਪਲੈਂਡਰ ਜੋ ਮੋਟਰਸਾਈਕਲ ਸਵਾਰ ਸੀ ਉਹ ਵੀ ਜਲੰਧਰ ਸਾਈਡ ਤੋਂ ਆ ਰਿਹਾ ਸੀ। ਪਬਲਿਕ ਦੇ ਦੱਸਣ ਦਾ ਉਹ ਟਰੱਕ ਵਾਲੇ ਨੇ ਮਿਡਲ ਲਾਈਨ ਤੋਂ ਉਸ ਨੂੰ ਚੱਕ ਕੇ ਡਿਵਾਈਡਰ ਦੇ ਵਿਚਾਲੇ ਮਾਰਿਆ, ਜੋ ਕਿ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਔਰ ਟਰੱਕ ਚਾਲਕ ਨੇ ਆਪ ਖੁਦ ਮੰਨਿਆ ਵੀ ਮੈਂ ਸ਼ਰਾਬ ਪੀਤੀ ਹੋਈ ਹੈ ਔਰ ਉਸ ਦਾ ਟਰੱਕ ਦੂਜੀ ਸਾਈਡ ਤੇ ਆ ਗਿਆ। ਦੂਜੀ ਲੇਨ ਤੇ ਆ ਕੇ ਮੁੜ ਕੇ ਗਨਮਤ ਇਹ ਰਹੀ ਕਿ ਕੋਈ ਹੋਰ ਮਿਸਹੈਪਨਿੰਗ ਨਹੀਂ ਹੋਈ। ਉਹਦੇ ਵਿੱਚ ਜਿਹੜਾ ਵਿਜੇ ਨਾਂ ਦਾ ਸੀਗਾ ਮੋਟਰਸਾਈਕਲ ਸਵਾਰ, ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਹਨੂੰ ਕਿਸੇ ਰਾਹਗੀਰ ਨੇ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ ਸਾਡੇ ਆਉਣ ਤੋਂ ਪਹਿਲਾਂ ਔਰ ਇੱਥੇ ਸਿਵਲ ਹਸਪਤਾਲ ਫਿਲੌਰ ਆ ਕੇ ਪਤਾ ਲੱਗਾ ਕਿ ਉਹਨੂੰ ਲੁਧਿਆਣਾ ਰੈਫਰ ਕਰ ਦਿੱਤਾ, ਜਿਹਦੇ ਵਿੱਚ ਉਹਦਾ ਜਬਾੜਾ ਤੇ ਲੱਤ ਫ੍ਰੈਕਚਰ ਹੋਈ ਹੈ। ਤੇ ਡਿਊਟੀ ਅਫਸਰ ਫਿਲੌਰ ਤੋਂ ASI Jaswinder Singh ji ਨੂੰ ਇਤਲਾਹ ਦੇ ਦਿੱਤੀ ਸੀ, ਜੋ ਮੌਕੇ ਤੇ ਸਿਵਲ ਹਸਪਤਾਲ ਫਿਲੌਰ ਪਹੁੰਚ ਗਏ ਆ ਔਰ ਟਰੱਕ ਤੇ ਟਰੱਕ ਡਰਾਈਵਰ ਨੂੰ ਕਬਜ਼ੇ 'ਚ ਲੈ ਕੇ ਡਿਊਟੀ ਅਫਸਰ ਦੇ ਹਵਾਲੇ ਕੀਤਾ।
ਤੇ ਜਿਹੜਾ ਮੋਟਰਸਾਈਕਲ ਚਾਲਕ ਕਿੱਥੇ ਦਾ ਰਹਿਣ ਵਾਲਾ ਉਹ?
ਇਹ ਲੁਧਿਆਣੇ ਦਾ ਦੱਸਿਆ ਜਾਂਦਾ।
ਲੁਧਿਆਣੇ ਦਾ।
ਹਾਂਜੀ।
ਜਲੰਧਰ ਲੁਧਿਆਣੇ ਨੂੰ ਜਾ ਰਹੇ ਸੀ ਦੋ ਹੀ ਜਣੇ?
ਹਾਂਜੀ, ਲੁਧਿਆਣੇ ਨੂੰ ਜਾ ਰਹੇ ਸੀ, ਜਲੰਧਰ ਤੋਂ ਲੁਧਿਆਣੇ ਨੂੰ ਜਾ ਰਹੇ ਸੀ।
ਓਕੇ, ਕਿੱਦਾਂ ਦੇ ਉਹਨਾਂ ਦੇ ਹਾਲਾਤ ਜਿਹੜੇ ਸੀਰੀਅਸ ਹੈ ਜਿਹੜਾ ਰੈਫਰ ਕੀਤਾ?
ਹਾਂਜੀ, ਉਸ ਤਰ੍ਹਾਂ ਬੋਲਚਾਲ ਬੋਲਦਾ ਸੀਗਾ, ਬਟ ਉਦਾਂ ਉਹਦੀ ਲੱਤ ਫ੍ਰੈਕਚਰ ਹੋ ਗਈ ਹੈ ਔਰ ਜਬਾੜਾ ਵੀ ਉਹਦਾ ਖਤਮ ਹੋ ਗਿਆ ਜੀ।